ਲੰਗਰ ਵੀ ਲਾਏ ਨੇ
ਜਿਵੇਂ ਤੁਸੀਂ ਦੇਖ ਸਕਦੇ ਹੋ, ਹਰ ਸਾਲ
ਪ੍ਰਧਾਨ ਇੱਧਰ ਦੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹਰ ਸਾਲ ਦੀ ਤਰ੍ਹਾਂ ਸਾਡੇ ਦਸਮ ਗੁਰੂ ਗੁਰਦੁਆਰਾ ਰੇੜੂ ਸਾਹਿਬ ਵੱਲੋਂ ਜੋ ਕਿ ਨਗਰ ਕੀਰਤਨ ਸਜਾਇਆ ਗਿਆ ਹੈ, ਹਰ ਸਾਲ ਦੀ ਤਰ੍ਹਾਂ ਵੱਧ ਚੜ੍ਹ ਕੇ ਸਜਾਇਆ ਜਾਂਦਾ ਹੈ, ਜਿਸ ਵਿੱਚ ਸਾਰੇ ਨਗਰ ਵੱਲੋਂ ਬਹੁਤ ਹੀ ਸੇਵਾ ਨਿਭਾਈ ਜਾਂਦੀ ਹੈ। ਹਰ ਥਾਂ ਲੰਗਰ ਲੱਗਦੇ ਹਨ। ਇਸੇ ਤਰ੍ਹਾਂ ਹੀ ਸਾਡੀ ਪੁਰਾਣੀ ਦਾਣਾ ਮੰਡੀ ਵਿੱਚ ਆੜ੍ਹਤੀ ਐਸੋਸੀਏਸ਼ਨ ਵੱਲੋਂ ਲੰਗਰ ਲਾਏ ਗਏ ਨੇ, ਜੋ ਹਰ ਸਾਲ ਦੀ ਤਰ੍ਹਾਂ ਜੋ ਸਾਡੇ ਕਿਨੇ 50 ਸਾਲਾਂ ਚੱਲ ਰਿਹਾ, ਇਵੇਂ ਹੀ ਲਗਾਤਾਰ ਚੱਲਦੇ ਰਹਿਣਗੇ। ਅਸੀਂ ਕਹਿੰਦੇ ਆ ਇਸੇ ਤਰ੍ਹਾਂ ਵਾਧਾ ਕਰਦੇ ਰਹਿਣ ਤੇ ਇਸੇ ਤਰ੍ਹਾਂ ਸਜਾਏ ਜਾਣ ਨਗਰ ਕੀਰਤਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਗੁਰਪੁਰਬ ਦੀ ਵਧਾਈ ਦੇ ਦਿਓ।
ਵਧਾਈਆਂ ਸਾਰੀ ਸਿੱਖ ਸੰਗਤ ਨੂੰ, ਸਮੂਹ ਨਾਮ ਲੇਵਾ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸਾਡੇ ਵੱਲੋਂ ਸਾਡੇ ਪ੍ਰਧਾਨ ਕਰਨ ਅਨੇਜਾ ਦੀ ਰਹਿਨੁਮਾਈ ਦੇ ਹੇਠ ਸਾਰੀ ਆੜ੍ਹਤੀ ਐਸੋਸੀਏਸ਼ਨ ਸਾਹਨੇਵਾਲ ਨੇ ਚਾਹ ਦਾ ਤੇ ਲੱਡੂਆਂ ਦਾ ਲੰਗਰ ਲਾਇਆ ਸੰਗਤ ਵਾਸਤੇ। ਤੁੱਛ ਜਿਹੀ ਭੇਟ ਆ ਆੜ੍ਹਤੀ ਐਸੋਸੀਏਸ਼ਨ ਵੱਲੋਂ। ਸਭ ਨੂੰ ਅਪੀਲ ਹੈ ਕਿ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਇੱਕ ਵਾਰ ਜ਼ਰੂਰ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ। ਧੰਨਵਾਦ।
ਗੁਰਪੁਰਬ ਦੀ ਬਹੁਤ ਬਹੁਤ ਵਧਾਈਆਂ ਸੰਗਤ ਨੂੰ। ਧੰਨਵਾਦ।
ਦਰਜਾ ਐਮਸੀ, ਧੰਨਵਾਦ ਉਹਨਾਂ ਦਾ। ਮੁਫਤ ਸੇਵਾ 1100 ਰੁਪਈਆ।
ਬੋਲੇ ਸੋ ਨਿਹਾਲ।
ਜੀਵਾ।
ਬਹੁਤ ਸਾਰਾ ਸਤਿਗੁਰੂ ਚੜ੍ਹਦੀ ਕਲਾ ਦੀ ਦਾਤ ਬਖਸ਼ੇ।
ਜਾਏ ਗਏ ਨੇ ਜੀ। ਅੱਗੇ ਨੂੰ ਹੋ ਜਾਓ, ਇੱਧਰ ਆ ਕਰ ਦੇ। ਲੰਗਰ ਦੀ ਦਿਖਾ ਦੇ ਉਧਰੋਂ। ਆ ਜਾ, ਆਓ ਜੀ। ਦੀ ਵਧਾਈ ਦੇ ਦਿਓ ਸੰਗਤਾਂ ਨੂੰ ਆਪਣੇ ਵੱਲੋਂ।